ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਵੀਰ ਜੀ ਉਹਨਾਂ ਦਾ ਡੇਰਾ ਵਾ, ਗੁਰਵਿੰਦਰ ਸਿੰਘ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਤੁਹਾਨੂੰ ਟੋਟਲ 6-7 ਗਾਵਾਂ, ਤੁਹਾਨੂੰ 7 ਗਾਵਾਂ ਦੇ ਲਾਗੇ ਬੰਨੇ ਤੁਹਾਨੂੰ ਦਿਖਾਉਣੀਆਂ ਵਾ। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਉਣੇ, ਜ਼ਿਆਦਾਤਰ ਛੋਟੇ ਭਾਅ ਹੀ ਆ, ਨਾਰਮਲ ਰੇਟ ਹੀ ਆ। ਆ ਚੰਗੇ ਰਿਕਾਰਡ ਵਾਲੀਆਂ ਗਾਵਾਂ ਤੁਹਾਨੂੰ ਬੱਚੇ ਤੋਂ ਬਿਨਾਂ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਆ, ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਗਾਵਾਂ ਵਾ ਜਿਹੜੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦੇ ਇੱਕ ਵਾਰੀ।
ਗੁਰਵਿੰਦਰ ਸਿੰਘ।
ਹਾਂਜੀ।
BPO Majitha, district Amritsar. Mobile number 9501150174।
ਠੀਕ ਆ। ਤੇ ਅੱਜ ਵੀ ਚੰਗੀ ਰੌਣਕ ਫਿਰ ਲਾਤੀ ਅੱਜ ਤੇ।
ਹਾਂਜੀ, ਸਵੇਰੇ ਵੇਚ ਗਈਆਂ ਜੇ ਦੋ ਵਿੱਚੋਂ।
ਅੱਛਾ।
ਹਾਂਜੀ ਹਾਂਜੀ, ਅੱਜ ਰਿਕਾਰਡ ਵਾਲੀਆਂ ਗਾਵਾਂ ਜੇ ਨਾਲੇ।
ਠੀਕ ਹੈ, ਹੁਣ ਇਕੱਠਾ ਲੋਟ ਹੀ ਲਿਆਉਂਦੇ ਜੇ ਕਿਤੇ ਨਾ ਕਿਤੇ।
ਹਾਂਜੀ ਹਾਂਜੀ।
ਅੱਜ ਸਾਰੀ ਵੈਰਾਈਟੀ ਫੇਰ, ਕੋਈ ਸੂਈ ਆ, ਕੋਈ ਬੱਚੇ ਤੋਂ ਬਿਨਾਂ ਹੈ, ਕੋਈ ਗੱਭਣ ਆ।
ਹਾਂਜੀ ਹਾਂਜੀ।
ਕੋਈ ਵੀਡੀਓ ਵੇਖੇ ਪੂਰੀ ਕਿ ਅੱਜ?
ਹਾਂਜੀ ਹਾਂਜੀ।
ਛੋਟੇ ਭਾਅ ਆ ਸਾਰੇ
ਭਾਅ ਦੇਵਾਂਗੇ ਵੀਰ ਜੀ, ਕਿੱਦਾਂ ਅੱਗੇ।
ਭਾਅ ਤੇ ਮਾਲ ਵਧੀਆ।
ਠੀਕ ਆ। ਇੱਕ ਦੋ ਹੀ ਆ ਜਿਹੜੀਆਂ 30 ਤੋਂ ਬਾਹਰ ਹੋਣੀਆਂ, ਬਾਕੀ ਸਭ ਅੰਦਰ ਹੀ ਆ।
ਹਾਂਜੀ, ਹਾਂਜੀ।
ਠੀਕ ਆ, ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਇੱਥੋਂ ਹੀ ਆਪਾਂ ਕਰ ਲਈਏ।
ਆ ਗੱਭਣ ਜੇ ਵੀਰ ਜੀ ਵੈੜ।
ਠੀਕ ਆ।
ਹਜੇ ਖੜਦੀ ਹੈ, 5-7 ਦਿਨ ਖੜਦੀ ਹੈ ਵੀਰ ਜੀ ਇਹ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਕਰੂਗੀ ਕੋਈ 15-16 ਲੀਟਰ ਤੇ ਕਰੂਗੀ ਵੀਰ ਜੀ।
ਖੋਲੋ ਫਿਰ ਤੋਰੀਏ।
ਇਹਦੇ ਨਾਲ ਥੋੜਾ ਜਿਹਾ ਨਾ ਪੈਰ ਚ ਅੱਜ ਰੋੜਾ ਜਿਹਾ ਵੀਰ ਜੀ ਵੱਜ ਗਿਆ।
ਜਰਸੀ ਕ੍ਰੋਸ ਆ।
ਥੋੜਾ ਪੈਰ ਦੇ ਨਾ ਥੱਲੇ ਕੋ ਵੱਜ ਜਿਹਾ ਗਿਆ ਇਹਦੇ।
ਠੀਕ ਆ।
ਬਾਕੀ ਪੂਰੀ ਪ੍ਰੋਪਰ ਐ ਵਧੀਆ ਚੱਲਦੀ ਹੈ।
ਕਈ ਵਾਰੀ ਗੱਡੀਆਂ ਚ ਲਾਉਣ ਚੜਾਉਣ ਲੱਗਿਆ ਵਾ ਤੇ ਘੱਟ ਹੀ।
ਥੱਲਿਓਂ ਬੜੀ ਸਾਫ ਵੀਰ ਜੀ, ਠੰਡੀ ਧੀਰੀ ਹੈ ਵੱਛੀ। ਖਿਲਾ ਦੇ।
ਠੀਕ ਜੀ, ਚਲੋ ਲੈ ਜਾ ਫਿਰ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਵਾ, ਥੱਲਿਓਂ ਵੀ ਚੰਗੀ ਭਰੂਗੀ। ਤੇ ਇੱਕ ਮਿੰਟ ਵੀਰ ਜੀ ਰੁਕ ਜਾ।
ਖਿਲਾਰੀ, ਖਿਲਾਰੀ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ। ਥੋੜੀ ਜਿਹੀ ਅੱਗੇ ਕਰਿਓ। ਆਹ ਦੇਖ ਸਕਦੇ, ਲੈ ਜਾਓ, ਬੰਦ ਇਹਨੂੰ। ਹੈਗੀ ਜਿਹੜੀ ਜਰਸੀ ਕ੍ਰੋਸ ਆ। ਤੇ ਮੁੱਲ ਵੀਰ ਜੀ ਫਿਰ ਇਹਦਾ?
ਵੀਰ ਜੀ, ਮੈਂ ਕਹਿੰਦਾ 45,000 ਦੀ ਦੇ ਦਈਏ।
ਨਹੀਂ, ਜਾਇਜ਼ ਜਿਹਾ ਕਰੀਏ ਕੁਛ।
43,000 ਦੀ ਵੀਰ ਜੀ ਦੇ ਦਾਂਗੇ।
43,000 ਦੀ?
ਹੋਰ ਕਰ ਦਾਂਗੇ ਵੀਰ ਜੀ ਮਾਣ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਖੁੱਲਾ ਮਾਣ ਕਰਾਂਗੇ ਵੀਰ ਜੀ।
ਖੁੱਲਾ ਕਰ ਦੋਗੇ?
ਨਾ ਨਹੀਂ ਕਰਦੇ ਵੀਰ ਜੀ ਕਿਸੇ ਨੂੰ।
ਠੀਕ ਹੈ। ਤੇ ਹੁਣ ਆ ਵੀ ਤੋਰ ਦਿਓ ਇੱਕ ਵਾਰੀ।
ਗੱਭਣ ਜੇ ਵੀਰ ਜੀ।
ਗੱਭਣ ਹੈ ਜਿਹੜੀ ਇਹ ਵੀ।
ਇਹ 17-18 ਲੀਟਰ ਦੁੱਧ ਵਾਲੀ ਜੇ ਵੀਰ ਜੀ।
ਤੋਰ ਦਿਓ ਇੱਕ ਵਾਰੀ।
ਇਹ ਵੀ ਚੰਗੀ ਭਰਨ ਦੀ ਆ ਥੱਲਿਓਂ। ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਵੀ ਚੰਗੀਆਂ। ਲੈ ਜਾ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਲੱਗਾ ਵਾ। ਤੇ ਇਹਦਾ ਫਿਰ ਮੁੱਲ
35,000 ਦੀ ਵੀਰ ਜੀ ਦੇ ਦਾਂਗੇ।
ਕਰ ਦਈਏ ਛੋਟ ਛਾਟ?
ਆਪੇ ਵੀਰ ਜੀ ਕਰ ਦਿਓ ਤੁਸੀਂ।
2000 ਛੱਡ ਜੇ, 33 ਦੀ ਜਾਣ ਦੀ ਹੈ ਫਿਰ।
ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਜਿੰਨੇ ਦੇ ਤੁਸੀਂ ਕਹੋ ਹੋਰ ਦੇ ਦਾਂਗੇ ਵੀਰ ਜੀ, ਲੈਸ ਕਰ ਦਾਂਗੇ ਹੋਰ ਵੀਰ ਜੀ।
ਠੀਕ ਹੈ, ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਹਾਂਜੀ ਇਹਨੂੰ।
ਤੇ ਹੁਣ ਇੱਕ ਆ ਸੂਈ ਸਵਾਈ ਜੇ?
ਹਾਂਜੀ, ਆ ਸੂਈ ਜੇ ਵੀਰ ਜੀ, ਤਿੱਲੜ ਜੇ।
ਤੇ ਹਨਾ ਤਿੰਨ ਹੀ ਥਣ।
ਇਹ 4 ਦਿਨ ਹੋਏ ਜੇ ਸੂਈ ਨੂੰ ਅਜੇ, ਬੱਚਾ ਜੇ ਮਗਰ।
ਆਹ ਬੱਚਾ ਜੇ, ਆਹ ਬੱਚਾ ਜੇ ਦਾ। ਤੇ ਬਾਕੀ ਥਣ ਬੜਾ ਲਾਜਵਾਬ ਹੈ, ਜਿੰਨੇ ਵੀ ਤਿੰਨ ਹੈਗੇ ਨਾ ਜਿਹੜੇ।
ਠੰਡੀ ਧੀਰੀ
ਹਾਂ, ਦੇਖ ਸਕਦੇ ਹੈਗੀ ਠੰਡੀ ਧੀਰੀ ਆ ਉਸ ਤਰ੍ਹਾਂ। ਠੀਕ ਹੈ ਜੀ। ਤੇ ਕਰੀ ਇਸ ਤਰ੍ਹਾਂ ਵੀ ਇਹਦੇ ਥਣ ਦੇਖ ਸਕਦੇ ਲਾਗੇ ਤੋਂ। ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਵੀਰ ਜੀ, 12 ਕਿਲੋ ਜੇ ਦੁੱਧ ਹੈ ਇਸ ਵਕਤ ਤਿਆਰ, 10 ਕਿਲੋ ਦੀ ਗਰੰਟੀ ਦਵਾਂਗੇ ਫੁੱਲ ਵੀਰ ਜੀ।
ਤਿਆਰ ਜਿਹੜਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਕਰ ਜੂ ਕਿਲੋ 2 ਕਿਲੋ ਹੋਰ ਵਧਾ ਜਾਊਗੀ, 13-14 ਕਿਲੋ ਕਰੀ ਜਾਊਗੀ ਜੀ।
ਤੋਰ ਦੋ ਫਿਰ ਇਹਨੂੰ। ਹੁਣ ਮੌਕੇ ਤੇ 10-12 ਲੀਟਰ ਜਿਹੜਾ ਤਿਆਰ ਆ।
12 ਕਿਲੋ ਵੀਰ ਜੀ ਹੁਣ ਤਿਆਰ ਹੈ ਇਸ ਵਕਤ।
ਸੂਈ ਵੀ ਜਿਹੜੀ ਤਾਜ਼ੀ ਆ ਉਸ ਤਰ੍ਹਾਂ।
ਅਜੇ ਚੌਥਾ ਦਿਨ ਜੇ ਵੀਰ ਜੀ ਅੱਜ।
ਠੀਕ ਹੈ, ਆ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਤੇ ਆ ਇੱਕ ਮਗਰਲਾ ਥਣ ਨਹੀਂ ਇਹਦਾ ਚੱਲਦਾ। ਬਾਕੀ ਸਿੰਗੇ ਤੇ ਝੁੰਗੇ ਹੈਗੇ। ਲੈ ਜਾਓ ਵੀਰ ਜੀ। ਤੇ ਇਹਦਾ ਫਿਰ ਮੁੱਲ
ਵੇਖ ਲਓ ਵੀਰ ਜੀ, ਦੇ ਦਿੰਦੇ ਜਾਇਜ਼ ਜਿਹਾ ਕਰ ਦਈਏ।
ਜਾਇਜ਼ ਜਿਹਾ ਕਰੀਏ। ਹਾਂਜੀ, 25,000 ਚੋਂ ਛੋਟ ਕਰ ਦਈਏ।
25,000 ਦੀ ਦੇ ਦਈਏ, 23,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 23,000 ਦੀ।
ਹਾਂਜੀ, ਬਾਕੀ ਹੋਰ ਫੋਨ ਨੰਬਰ ਲਾ ਵੀ ਹੋਰ ਕਰਾਂਗੇ ਵੀਰ ਜੀ ਮਾਣ।
ਠੀਕ ਹੈ ਜੀ। ਤੇ ਹੁਣ ਆ ਵੀ ਤੋਰ ਦੋ। ਇਹ ਬੱਚੇ ਤੋਂ ਬਿਨਾਂ ਹੀ ਆ ਗਈਆਂ ਹੁਣ?
ਬੱਚੇ ਤੋਂ ਬਗੈਰ ਜੇ ਵੀਰ ਜੀ ਇਹ।
ਇਹ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਹਨਾ, ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ।
ਹਾਂਜੀ ਹਾਂਜੀ, ਸ਼ੈੱਡ ਵਾਲੀਆਂ ਵੀਰ ਜੀ ਵੱਛੀਆਂ ਸਾਰੀਆਂ।
ਕਿੰਨਾ ਇਹਦੇ ਕੋਲ ਦੁੱਧ ਆ?
ਇਹਦੇ ਕੋਲ ਵੀਰ ਜੀ 8 ਕਿਲੋ ਪ੍ਰੋਪਰ ਤਿਆਰ ਦੁੱਧ ਜੇ।
ਤੇ ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ। ਕਿੰਨਾ ਕੁ ਦੁੱਧ ਇਹਨੇ ਸੱਜਰ ਨੇ ਕੱਢਿਆ ਹੋਊਗਾ?
ਉਹ ਤੇ ਵੀਰ ਜੀ ਕਹਿੰਦੇ 18-20 ਕਿਲੋ ਕਰਦੀ ਸੀ ਜੀ।
ਇੱਕ ਮਿੰਟ ਰੋਕਿਓ ਵੀਰ ਜੀ, ਇਹਦੇ ਥਣ ਹਵਾਨਾ ਦਿਖਾਈਏ ਇੱਕ ਵਾਰੀ ਲਾਗੇ ਤੋਂ। ਹਾਂ, ਦੇਖ ਸਕਦੇ ਮਿਲਕ ਵੇਨ ਵੀ ਚੰਗੀ ਲੱਗੀ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਤੇ ਕੱਦ ਕਾਠ ਬੇਲ ਪੱਖੋਂ ਚੰਗੀਆਂ ਵੈੜਾਂ ਵਾ। 8 ਕਿਲੋ ਦੁੱਧ ਜਿਹੜਾ ਕਹਿੰਦੇ ਹੈਗਾ ਇਹਦੇ ਕੋਲ।
ਜੇ ਗਾਂ ਵੀ ਤਿਆਰ ਹੁੰਦੀਆਂ ਤੇ ਚੰਗੀ ਰਕਮ ਜੋੜਦੀਆਂ ਇਹੋ ਜਿਹੀਆਂ ਗਾਵਾਂ। ਤੇ ਥਣ ਥੁਣ ਵੀਰ ਜੀ ਓਕੇ ਇਹਦੇ?
ਓਕੇ ਵੀਰ ਜੀ, ਕੋਈ ਧਾਰ ਘੱਟ ਵੱਧ ਨਹੀਂ, ਉਹ ਪ੍ਰੋਪਰ ਹੋਣਗੇ ਧਾਰਾਂ।
ਤੇ ਇਹਦਾ ਮੁੱਲ ਫਿਰ?
ਮੈਂ ਨਾ 27,000 ਦੀ ਦੇ ਦਈਏ ਵੀਰ ਜੀ।
ਨਹੀਂ, ਵਿੱਚੋਂ ਕਰੀਏ ਮਾਨ।
1000 ਕਰ ਦਾਂਗੇ ਵੀਰ ਜੀ, 26,000 ਦੀ ਦੇ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਵੀਰ ਜੀ ਮੌਕੇ ਤੇ ਅੱਜ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ, ਖੁੱਲਾ ਮਾਨ ਕਰਾਂਗੇ ਵੀਰ ਜੀ।
ਹੁਣ ਇੱਕ ਆ ਵੀ ਬੜੀ ਖੂਬਸੂਰਤ ਵੈੜ ਆ, ਤੁਰ ਹੈਗੀ ਬੱਚੇ ਤੋਂ ਬਿਨਾਂ ਇਹ ਵੀ।
ਪਹਿਲਣ ਵਿਆਹ 'ਚ ਵੀਰ ਜੀ, ਚੌਗੀ ਜੀ ਅਜੇ।
ਠੀਕ ਹੈ। ਕਿੰਨਾ ਦੁੱਧ ਇਹਦੇ ਕੋਲ?
ਇਹਦੇ ਥੱਲੇ 9 ਕਿਲੋ ਜੋ 8 ਕਿਲੋ ਪੱਕਾ ਦੇਵਾਂਗੇ ਵੀਰ ਜੀ।
ਠੀਕ ਹੈ ਜੀ। ਤੋਰੋ ਹਾਂ ਇੱਕ ਵਾਰੀ। ਹਾਂ, ਚਿਹਰਾ ਦੇਖ ਸਕਦੇ ਜੀ ਇਹਦਾ, ਬੜਾ ਪਿਆਰਾ ਜਿਹਾ ਫੇਸ ਆ, ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ। ਹਾਂ, ਦੇਖ ਸਕਦੇ ਕਾਫੀ ਖੂਬਸੂਰਤ ਵੈੜ ਹੈ ਜਿਹੜੀ ਇਹ ਵਾਲੀ। ਲੈ ਆ ਵੀਰ ਜੀ। ਹਾਂ, ਦੇਖ ਸਕਦੇ ਜੀ, ਲੈ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਇਹਦਾ ਵੀ। ਹੁਣ ਜਿਹੜੀ ਇਸ ਤੋਂ ਬਾਅਦ ਇੱਕ ਤੁਹਾਨੂੰ ਗਾਂ ਦਿਖਾਉਣੀ, ਉਹ ਵੀ ਪੂਰੇ ਕਮਾਲ ਦੀ ਆ ਜਿਹੜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੈਂ ਤਾਂ ਕਹਿੰਦਾ ਵੀਰ ਜੀ 30,000 ਦੀ ਦੇ ਦਈਏ।
ਨਹੀਂ, 30 ਦੀ ਨਾ ਦਈਏ ਫਿਰ, ਜੇ ਅੱਜ ਹੀ ਗੱਲ ਕਰੀਏ।
ਤੁਸੀਂ ਆਪੇ ਦੱਸ ਦਿਓ ਫਿਰ ਵੀਰ ਜੀ ਕਿੰਨੇ, ਤੁਸੀਂ ਰੋਜ਼ ਪਾਉਂਦੇ ਜੇ ਵੀਡੀਓ, ਤੁਹਾਨੂੰ ਵੀ ਪਤਾ ਵੀਰ ਜੀ।
28 ਦੇ ਦਈਏ?
27 ਦੀ ਦੇ ਦਾਂਗੇ ਵੀਰ ਜੀ।
ਮੌਕੇ ਤੇ ਹੋਰ ਕਰ ਦੋਗੇ?
ਹੋਰ ਕਰ ਦਾਂਗੇ ਵੀਰ ਜੀ ਮਾਨ।
ਬਾਕੀ ਇਹ ਵੀ ਇਹਨਾਂ ਦਾ ਇਕੱਲਾ ਦੁੱਧ ਦਾ ਨਹੀਂ ਮੁੱਲ, ਨਾਲ ਸੋਹਣ ਪੁਣੇ ਦਾ ਮੁੱਲ ਵੀ ਆ।
ਵੀਰ ਜੀ ਪੂਰਾ ਬਰੀਡ ਵਾਲੀ ਵੱਛੀ ਆ ਜੀ ਵੀਰ ਜੀ।
ਹਾਂਜੀ, ਬਰੀਡ ਵਾਲੀਆਂ ਵਾ ਜਿਹੜੀਆਂ ਹਨਾ।
ਹਾਂਜੀ ਹਾਂਜੀ।
ਹੁਣ ਇੱਕ ਆਹ ਤੁਹਾਨੂੰ ਦਿਖਾਈਏ। ਆਹ ਦੇਖ ਸਕਦੇ ਮਿਲਕ ਵੇਨ ਇਹਦੀ ਪੈਪਾਂ ਹੀ ਲੱਗੀਆਂ ਜਿਹੜੀਆਂ ਬਿਲਕੁਲ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਦੂਰ ਦੂਰ ਜਿਹੜਾ।
30-30 ਲੀਟਰ ਵਾਲੀਆਂ ਵੀਰ ਜੀ ਗਾਵਾਂ ਇਹ।
ਠੀਕ ਹੈ ਜੀ।
ਆ ਵੇਖੋ ਪਿੱਛੋਂ ਚੱਡੇ ਜੁੱਡੇ ਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀਰ ਜੀ 10 ਕਿਲੋ ਜੇ।
ਅੱਛਾ, ਤੋਰੋ ਹੈ ਕਰੀ ਨਾ।
ਹਾਂਜੀ, ਅਸੀਂ 8 ਕਿਲੋ ਕਹਿ ਕੇ ਵੀਰ ਜੀ ਦੇਵਾਂਗੇ ਸਾਰਿਆਂ ਨੂੰ।
ਠੀਕ ਹੈ ਜੀ।
ਇਹ 10-10 ਕਿਲੋ ਜੀ ਦੁੱਧ ਵੀਰ ਜੀ।
ਠੀਕ ਹੈ ਜੀ।
ਦੁੱਧ ਵਧਣਗੀਆਂ ਵੀਰ ਜੀ, ਘਟਦੀਆਂ ਨਹੀਂ ਜੀ।
ਆਹ ਦੇਖ ਸਕਦੇ ਜੀ, ਪੂਰੇ ਚੰਗੇ ਰਿਕਾਰਡ ਵਾਲੀ ਵੈੜ ਹੈ ਜਿਹੜੀ ਇਹ ਵੀ। ਲੈ ਆਓ ਜੀ। ਬਾਕੀ ਖੜੇ ਕੋਈ ਸਾਂਭ ਵਾਲਾ ਇਹਨਾਂ ਨੂੰ, ਆਈਆਂ ਪਿੱਛੋਂ ਸਾਂਭ ਵਾਲੀ ਜਗ੍ਹਾ ਤੋਂ ਆ, ਤੇ ਗਾਂ ਫੇਰ ਹੀ ਤਿਆਰ ਹੋਣਗੀਆਂ ਜਿਹੜੀਆਂ। ਤੇ ਇਹ ਸ਼ੌਂਕ ਹੀ ਪੂਰੇ ਹੋਣੇ ਆ ਵੀਰਾਂ ਦੇ ਵੀ ਜਿਨ੍ਹਾਂ ਨੇ ਚੰਗੀਆਂ ਵੈੜਾਂ ਰੱਖਣੀਆਂ ਵਾ ਪਰ ਪੂਰੇ ਪੈਸੇ ਨਹੀਂ ਖਰਚਣੇ, ਉਹਨਾਂ ਵੀਰਾਂ ਵਾਸਤੇ ਆ ਜਿਹੜੀ।
ਵੀਰ ਜੀ। ਢੁੱਕੀਆਂ ਤਿਆਰ ਹੋ ਕੇ ਵਛੀਆਂ ਤੁਹਾਨੂੰ ਪਤਾ ਕਿੰਨੇ ਕਿੰਨੇ ਦੀ, ਲੱਖ ਲੱਖ ਦੀ ਵਛੀ ਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਤੇ ਮੁੱਲ ਫਿਰ ਇਹਦਾ
ਵੇਖ ਲਓ ਕਿੰਨਾ ਪਾਉਣਾ ਵੀਰ ਜੀ, ਪਾ ਦਈਏ।
ਜਾਇਜ਼ ਜਿਹਾ ਪਾਈਏ ਇਹਦਾ ਵੀ।
30 ਦੀ ਦੇ ਦਈਏ ਵੀਰ ਜੀ।
ਨਹੀਂ ਕਰਦੀ ਵਿੱਚ ਮਾਨ।
2-2 ਹਜ਼ਾਰ ਵੀਰ ਜੀ ਕਰ ਦਾਂਗੇ।
28 ਦੀ ਦੇ ਦੋਗੇ ਇਹ ਵੀ?
28 ਦੀ ਦੇ ਦਾਂਗੇ ਵੀਰ ਜੀ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ।
ਫੋਨ ਲਾਵੇ ਵੀਰ ਜੀ, ਬਾਕੀ ਤੈਨੂੰ ਪਤਾ ਰਿਕਾਰਡ ਵਾਲੀਆਂ ਵਛੀਆਂ ਜੇ।
ਠੀਕ ਹੈ ਜੀ। ਇੱਕ ਵਾਰੀ ਇੱਧਰੋਂ ਵੀ ਦਿਖਾਈਏ ਤੁਹਾਨੂੰ, ਦੂਸਰੇ ਪਾਸਿਓਂ ਵੀ। ਮਿਲਕ ਵੇਨ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਸ਼ਾਈਨ ਬੜੀ ਪਿਆਰੀ ਹੈ ਇਹਦੀ ਵੀ। ਹੁਣ ਇੱਕ ਆ ਵੀ ਤੋਰ ਦੋ, ਐਂਡ ਤੇ ਰਹਿ ਗਈ ਹੈ। ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਥੱਲੇ ਵੀਰ ਜੀ 9 ਕਿਲੋ ਜੇ, 8 ਕਿਲੋ ਕਹਿ ਕੇ ਦੇਵਾਂਗੇ ਜੀ।
ਤੇ ਦੁੱਧ ਤੇ ਇਹਨੇ ਵੀ ਸੱਜਣ ਨੇ ਚੰਗਾ ਕੱਢਿਆ ਹੋਣਾ ਵਾ।
ਇਹ ਵੀ ਵੀਰ ਜੀ 28-30 ਕਿਲੋ ਦੀ ਮਾਲਕ ਨੇ ਕਿਤੇ 28-28 ਕਿਲੋ ਚੋਂਦੇ ਰਹੇ ਵੀਰ ਜੀ।
ਠੀਕ ਹੈ, 28 28 30 30 ਕਿਲੋ ਵਾਲੀਆਂ ਤੁਹਾਨੂੰ ਜਿਹੜੀਆਂ ਤੋਕੜਾਂ ਗਾਵਾਂ ਤੁਹਾਨੂੰ ਦਿਖਾਉਂਦੇ ਆ। ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ।
ਹੁਣ ਜਿਹੜਾ 8 ਕਿਲੋ ਦੁੱਧ ਕਹਿੰਦੇ ਕਿ ਹੈਗਾ ਇਹਦੇ ਕੋਲ। ਲੈ ਜਾਓ ਜੀ। ਰਾਜੀ ਵੀ ਆ, ਇਹ ਵੀ ਨਹੀਂ ਕਿ ਲਿੱਸੀਆਂ ਵਾ। ਉਸ ਤਰ੍ਹਾਂ ਇਹ ਆ ਵੀ ਕਈ ਵਾਰੀ ਨਵੀਂ ਜਗ੍ਹਾ ਤੇ ਆ ਕੇ ਪਸ਼ੂ ਵੈਸੇ ਪੂਰਾ ਢਿੱਡ ਨਹੀਂ ਭਰਦਾ।
ਜੀ ਅੱਜ ਹੀ ਆਈਆਂ ਜੇ, ਪੱਠੇ ਪੁੱਠੇ ਅਜੇ ਘੱਟ ਖਾਦੇ ਇਹਨਾਂ ਨੇ।
ਤੇ ਇਹਦਾ ਫਿਰ ਮੁੱਲ?
ਇਹ ਵੀ ਮੈਂ ਕਹਿੰਦਾ 30 ਦੀ ਦੇ ਦਈਏ।
30,000 ਦੀ। ਕੀ ਕਰਨਾ ਵਿੱਚੋਂ? ਇਹ ਵੀ 28 ਦੀ ਜਾਂਦੀ ਹੈ।
ਇਹ ਵੀ 28 ਦੀ ਵੀਰ ਜੀ ਦੇ ਦਾਂਗੇ।
ਸਾਰੀਆਂ 28 28 ਦੀਆਂ ਜਾਂਦੀ।
28 28 ਦੀਆਂ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਦੁੱਧ ਦੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ
ਤਸੱਲੀ ਕਰਕੇ ਵੀਰ ਜੀ, ਦੋ ਟਾਈਮ ਚਵਾਵੇ, ਤਿੰਨ ਟਾਈਮ ਚਵਾ ਕੇ ਖੜੇ।
ਇੱਥੋਂ ਆਪਣਾ ਵੇਖ ਚਾ ਕੇ ਖੜੇ ਆ।
ਹਾਂਜੀ, ਗੱਬਣਾ ਪਾਸ ਕਰਕੇ ਖੜੇ ਵੀਰ ਜੀ, ਬਾਅਦ ਚ ਨੀਚੇ ਕੋਈ ਲਾਂਭਾ ਵੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।